ਆਹ ਦੇਖੋ, ਸਾਡੇ ਪਿੰਡ ਦੀ ਗਰਾਊਂਡ। ਉੱਧਰ ਛੱਪੜ ਆ, ਨਾਲ ਹੀ ਗਰਾਊਂਡ, ਨਾਲ ਹੀ ਸਕੂਲ। ਠੀਕ ਆ, ਇੱਧਰ ਘਰ ਘੁਰ ਵੀ ਬਣ ਗਏ ਮਾੜੇ ਮੋਟੇ, ਹਨਾ। ਉਹ ਖੇਡਦੇ ਆ ਉੱਧਰ। ਫੁੱਟਬਾਲ ਖੇਡ ਰਹੇ ਆ ਸਾਰੇ ਜਣੇ। ਲਓ ਜੀ, ਇਹ ਆ ਸਕੂਲ ਸਾਡੇ ਪਿੰਡ ਦਾ। ਹੁਣ ਉਹਦਾ ਵੱਡਾ ਸਕੂਲ ਕਹਿ ਦਿੰਦੇ ਆ, ਜਾਣੀ ਕਿ ਅੱਠਵੀਂ ਤੱਕ ਆ ਇਹ, ਤੇ ਉੱਧਰ ਹੈਗਾ ਪੰਜਵੀਂ ਤੱਕ। ਠੀਕ ਆ, ਇੱਧਰ ਖੇਡਦੇ ਆ ਸਾਰੇ ਜਣੇ। ਇੱਧਰ ਨਾਲੇ ਕਲੱਬ ਆ ਵੀਰੋ, ਠੀਕ ਆ। ਇਹ ਆ ਮਾਲਾ ਵਾਲੇ ਰਾਹ ਤੇ, ਉੱਥੇ ਜਾ ਕੇ ਦਿਖਾ ਦਿੰਦੇ ਆ ਤੁਹਾਨੂੰ ਕੋਲ ਜਾ ਕੇ। ਠੀਕ ਆ, ਉੱਧਰ ਵੀ ਖੜੇ ਆ ਨਿਆਣੇ। ਆਹ ਛੱਪੜ ਆ। ਇਹ ਜਿਹੜੀ ਉੱਧਰਲੀ ਸਾਈਡ ਤੇ ਜਿਹੜਾ ਉੱਧਰ ਛੱਪੜ ਆ, ਉਹਦੇ ਪਿੱਛੇ ਜਿਹੜੀ ਆ ਉਹ ਗਰਾਊਂਡ ਬਣਦੀ ਆ ਨਾ। ਤੇ ਉੱਧਰ ਮੋਟਰ ਖੜੇ ਆ ਸਾਰੇ। ਕਲੱਬ 'ਚ ਵੀ ਜਾ ਕੇ ਆਉਣੇ ਆਪਾਂ ਸਾਰੇ ਜਣੇ। ਠੀਕ ਆ, ਜਿਹੜੇ ਫੁੱਟਬਾਲ ਨੂੰ ਪੱਕਾ ਹੀ ਉਹ ਲਾਇਆ ਹਨਾ, ਰੋਜ਼ ਖੇਲਣ ਆਉਂਦੇ ਆ ਕਹਿੰਦੇ। ਠੀਕ ਆ, ਤੁਸੀਂ ਦੇਖੋ। ਠੀਕ ਆ, ਇੱਧਰ ਹੈਗਾ ਕਲੱਬ, ਉਹ ਜਿਹੜਾ ਸਾਈਡ ਤੇ ਉੱਧਰ ਉਹ ਕਲੱਬ ਆ, ਇਹ ਗਰਾਊਂਡ ਆ। ਇੱਥੇ ਜਾਣੀ ਕਿ ਕਬੱਡੀਆਂ ਹੁੰਦੀਆਂ ਜਿਹੜੀਆਂ ਨਾ ਰੁੜਕੇ ਦੀਆਂ, ਖੁਰਦ ਦੀਆਂ, ਉਹ ਇੱਧਰ ਹੁੰਦੀਆਂ, ਸਹੀ ਆ ਸਾਰੀਆਂ। ਇੱਧਰ ਵੀ ਬੈਠੇ ਆ ਦੋ ਤਿੰਨ ਜਣੇ, ਹਾਂ, ਸਾਰੇ। ਕਿੱਦਾਂ ਭਾਜੀ? ਹੋਰ ਸਿਹਤਾਂ ਕਿੱਦਾਂ ਭਾਜੀ? ਇੱਧਰ ਖੇਡਦੇ ਆ। ਠੀਕ ਹੈ, ਬਾਕੀ ਇੱਧਰ ਡੇਲੀ ਜਾਣੀ ਕਿ ਖੇਲਣ ਆਉਂਦੇ ਆ ਨਾ ਸਾਰੇ ਇਹ ਮੁੰਡੇ ਆਪਣੇ ਪਿੰਡ ਦੇ, ਹਨਾ। ਥੋੜਾ ਜਿਹਾ ਦਿਖਾ ਦਿੰਦੇ ਆ। ਬਾਕੀ ਚੱਲ ਰਿਹਾ, ਖੇਡ ਰਹੇ ਆ। ਉਹ ਘੁੱਗੀ ਵੀ ਆਇਆ। ਬਾਕੀ ਚੱਲ ਰਿਹਾ। ਕਲੱਬ ਵੀ ਤੁਹਾਨੂੰ ਦਿਖਾਉਂਦੇ ਆ ਸਾਰਾ ਹੀ, ਹਨਾ। ਇੱਧਰੋਂ।
ਭਾਈ, ਆਡੀਓ ਕੱਢਦੀ, ਗਾਲਾਂ ਬਹੁਤ ਕੱਢਦੀ।
ਆ ਚੱਲ ਭਾਜੀ, ਆ ਜਾ, ਕਰਾ ਦੇ, ਕਰਾ ਦੇ। ਓ ਬਾਹਰ ਜਗ੍ਹਾ ਸਹੀ ਆ, ਮੁੰਡਾ ਬਾਹਰ ਹੈਗਾ।
ਕਲੱਬ ਦਿਖਾਉਂਦੇ ਆ ਤੁਹਾਨੂੰ। ਹੋਰ ਕਿੱਦਾਂ ਭਾਜੀ? ਹੋਰ ਜੀ। ਇੱਥੇ ਕਬੱਡੀਆਂ ਹੁੰਦੀਆਂ ਜਿਹੜੀਆਂ ਬਾਬਾ ਵਸਾਉਣ ਦੀਆਂ, ਇੱਥੇ ਕਬੱਡੀਆਂ ਹੁੰਦੀਆਂ ਵੀਰੋ, ਠੀਕ ਆ। ਬਾਕੀ ਤੁਹਾਨੂੰ ਪਤਾ ਹੀ ਆ ਹਨਾ, ਇਹ ਉਹ ਗਰਾਊਂਡ ਆ ਜਿੱਥੇ ਰੁੜਕੇ ਦੀਆਂ, ਛੋਟੇ ਰੁੜਕੇ ਦੀਆਂ ਕਬੱਡੀਆਂ ਹੁੰਦੀਆਂ ਵੀਰੋ ਬਾਬਾ ਵਸਾਉਣ ਵੱਲੋਂ, ਠੀਕ ਆ। ਅੱਗੇ ਕਲਾਕਾਰ ਵੀ ਲੱਗਦਾ ਸੀ, ਕੁਝ ਕਾਰਨ ਨਾ ਕਰੇ ਕਲਾਕਾਰ ਵੀ ਲੱਗਣੋਂ ਜਾਣੀ ਕਿ ਹੋ ਗਿਆ ਹਨਾ। ਅੱਗੇ ਕਲਾਕਾਰ ਆਉਂਦੇ ਸੀ ਨਵੇਂ ਤੋਂ ਨਵੇਂ, ਠੀਕ ਆ। ਆਹ ਕਲੱਬ ਬਾਬਾ ਵਸਾਉਣ ਜੀ ਦਾ ਸਾਰਾ ਹੀ ਹਨਾ। ਇੱਥੇ ਮੁੰਡੇ ਮਿਹਨਤ ਲਾਉਂਦੇ ਆ, ਦੇਖੋ ਕਿੰਨਾ ਸੋਹਣਾ ਬਣਾਇਆ ਗਿਆ। ਸਾਰਾ ਹੀ ਸਮਾਨ ਜੋ ਵੀ ਕਲੱਬ ਦੇ ਵਿੱਚ ਹੁੰਦਾ, ਠੀਕ ਆ, ਸਾਰਾ ਹੀ ਆ। ਬਾਕੀ ਜਿੱਦਾਂ ਹੁਣ ਪੈਸੇ ਕਿੱਦਾਂ ਭਾਜੀ, ਜਿੱਦਾਂ ਆਪਾਂ ਵੀਰ ਸਾਡਾ ਪੈਸੇ ਜਿੰਨੇ ਵੀ ਇੱਥੋਂ ਬਣਦੇ ਆ, ਜਿੱਦਾਂ ਕਹਿ ਦਈਏ ਸੇਵਾ ਹਨਾ, ਥੋੜੀ ਬਾਹਲੀ ਜਿੰਨੀ ਕੁ ਹੈਗੀ ਆ, ਤੇ ਉਹਦਾ ਆਪਾਂ ਸਮਾਨ ਲਿਆਂਦਾ ਹਨਾ ਭਾਜੀ। ਹੌਲੀ ਹੌਲੀ ਏਦਾਂ ਸਮਾਨ ਇਕੱਠਾ ਹੋਈ ਜਾਂਦਾ ਕਲੱਬ ਦਾ ਹਨਾ। ਆਹ ਸਾਡਾ ਭਰਾ ਹਨਾ, ਸਾਰਾ ਹੀ ਸ਼ੀਸ਼ੇ ਵਗੈਰਾ ਵੀ ਸਾਰੇ ਪਾਸੇ ਲੱਗੇ ਹੋਏ ਵੀਰੋ ਹਨਾ। ਇੱਧਰ ਵੀ ਸਾਰਾ ਸਮਾਨ ਹਨਾ। ਭਾਈ ਕਿੰਨੇ ਕੁ ਮੁੰਡੇ ਆ ਜਾਂਦੇ ਇੱਥੇ? ਕਿੰਨੇ ਕੁ ਮੁੰਡੇ ਆਉਂਦੇ ਇੱਥੇ? ਅੱਛਾ ਜੀ, ਸਹੀ ਹੈ, ਜਾਣੀ ਕਿ ਮਿਹਨਤ ਲਾਉਂਦੇ ਉਦਾਂ। ਸਹੀ ਆ। ਏਦਾਂ ਫੁੱਟਬਾਲ ਮੈਂ ਕਿਹਾ ਖੇਡਦੇ ਨਸ਼ੇ ਨਾਲੋਂ ਤਾਂ ਬਚਾਅ ਆ ਹਨਾ, ਖੇਲਣ ਵਾਲਾ ਨਿਆਣਿਆਂ ਦਾ ਧਿਆਨ ਜਾਊਗਾ। ਬਾਕੀ ਤੁਹਾਡੀ ਕੀ ਸਲਾਹ ਭਾਜੀ, ਕੀ ਕਹਿਣਾ?
ਭਾਜੀ ਮੇਰੀ ਇਹੀ ਸਲਾਹ ਆ ਵੀ ਜਿੱਦਾਂ ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਆ, ਵੀ ਇਦਾਂ ਖੇਡਦੇ ਆ, ਕਬੱਡੀਆਂ ਖੇਡਦੇ ਆ, ਵਧੀਆ ਖੇਡਦੇ ਆ। ਹੁਣ ਤੁਹਾਡੇ ਸਾਹਮਣੇ ਦੇਖੋ ਕਿੱਦਾਂ ਖੇਲਣ ਲੱਗੇ ਹੋ ਆ, ਵਧੀਆ ਖੇਡਦੇ ਆ। ਇੱਥੇ ਆਉਂਦੇ ਆ, ਜਿਮ ਲਾਉਂਦੇ ਆ, ਪਹਿਲਾਂ ਫਿਰ ਖੇਡਦੇ ਆ, ਫਿਰ ਜਿਮ ਲਾਉਂਦੇ, ਫਿਰ ਰਨਿੰਗ ਕਰਦੇ ਆ, ਵਧੀਆ।
ਨਸ਼ਿਆਂ ਤੋਂ ਦੂਰ ਰੱਖਣ ਲਈ ਨਿਆਣਿਆਂ ਨੂੰ ਕੀ ਕੀ ਸਾਡੇ ਸਲਾਹ ਨਸ਼ਿਆਂ ਤੋਂ ਦੂਰ ਜਿਹੜੇ ਨਿਆਣੇ ਰੱਖਣੇ ਆ, ਉਹਦੇ ਕੀ ਕੀਤਾ ਜਾਵੇ?
ਉਹਦੇ ਲਈ ਇਹੀ ਕੀਤਾ ਜਾਵੇ ਵੀ ਬਸ ਵੱਧ ਤੋਂ ਵੱਧ ਨਿਆਣਿਆਂ ਨੂੰ ਬਸ ਜਿਮ 'ਚ ਕਹਿਣਾ ਚਾਹੀਦਾ ਵੀ ਇਹ ਬਸ ਤੁਸੀਂ ਜਿਮ ਲਾਓ, ਵਧੀਆ ਖੇਲੋ ਕੁੱਦੋ, ਬਸ ਇਹੀ ਆ। ਹਾਂਜੀ, ਖਾਣਾ ਪੀਣਾ ਵਧੀਆ ਖਾਓ, ਬਾਹਰਲੀਆਂ ਚੀਜ਼ਾਂ ਨੂੰ ਬੰਦ ਕਰੋ। ਹਾਂਜੀ, ਘਰ ਦੀ ਖੁਰਾਕ ਖਾਓ। ਹਾਂਜੀ ਭਾਜੀ।
ਧੰਨਵਾਦ ਇਹ ਸਾਡਾ ਭਰਾ, ਕੀ ਨਾਮ ਭਾਜੀ?
ਭਾਜੀ। ਮੇਰਾ ਭਾਜੀ ਰਮਨ।
ਰਮਨ, ਸਹੀ ਆ। ਇਹਦੇ ਪਿੰਡੋਂ, ਸਾਡੇ ਪਿੰਡੋਂ ਹੀ?
ਹਾਂਜੀ ਭਾਜੀ।
ਸਹੀ ਆ।
ਹਾਂਜੀ ਭਾਜੀ।
ਤੇ ਇਹ ਸੀ ਸਾਡਾ ਰਮਨ ਭਰਾ, ਠੀਕ ਆ, ਬਾਕੀ ਤੁਹਾਨੂੰ ਪਤਾ ਤੇ ਇਹ ਚੀਜ਼ਾਂ ਜਿਹੜੀਆਂ ਨਸ਼ੇ ਤੋਂ ਦੂਰ ਰੱਖਣ ਲਈ ਨਿਆਣਿਆਂ ਨੂੰ ਆ, ਠੀਕ ਆ। ਤੇ ਕੋਸ਼ਿਸ਼ ਹੋ ਰਹੀ ਆ ਪਿੰਡ ਵੱਲੋਂ, ਠੀਕ ਆ। ਤੁਹਾਨੂੰ ਪਤਾ ਪੰਚਾਇਤ ਮੈਂਬਰਾਂ ਨੇ ਵੀ ਕਰਾਇਆ ਸੀ ਫੰਕਸ਼ਨ ਨਸ਼ੇ ਤੋਂ ਦੂਰ ਰੱਖਣ ਲਈ। ਬਾਕੀ ਤੁਹਾਨੂੰ ਪਤਾ ਹੀ ਆ ਮੇਰਾ ਭਰਾ, ਠੀਕ ਆ। ਬਾਕੀ ਤੁਹਾਨੂੰ ਬਾਹਰ ਦਿਖਾਲਦੇ ਆ ਮੁੰਡੇ ਖੇਲਦੇ ਤੇ ਗਰਾਊਂਡ ਸਾਡੇ ਪਿੰਡ ਦੀ। ਹੋਰ ਠੀਕ ਆ ਭਾਜੀ? ਸਹੀ ਆ। ਇਹ ਆ ਵੀਰੋ ਸਾਡੇ ਪਿੰਡ ਦਾ ਕਲੱਬ, ਠੀਕ ਆ। ਤੇ ਮੁੰਡੇ ਮਿਹਨਤਾਂ ਲਾਉਂਦੇ ਇੱਥੇ, ਦੇਖੋ ਹਨਾ। ਹੁਣੇ ਵੀਰ ਆਇਆ, ਕਹਿੰਦਾ ਮੈਂ। ਨਸ਼ਿਆਂ ਤੋਂ ਦੂਰ ਰਹੋ ਮੇਰਾ ਭਰਾ ਜਿੰਨਾ ਰਹਿ ਹੁੰਦਾ, ਠੀਕ ਆ। ਤੇ ਆਪਾਂ ਨੂੰ ਜਿੰਨੇ ਵੀ ਵੀਰ ਦੇਖਦੇ ਆ, ਠੀਕ ਆ, ਨਸ਼ੇ 'ਚ ਕੋਈ ਫਾਇਦਾ ਨਹੀਂ ਹਨਾ, ਤੇ ਨੁਕਸਾਨ ਹੀ ਨੁਕਸਾਨ ਆ। ਆਉਣ ਵਾਲੇ ਸਮੇਂ 'ਚ ਤੁਹਾਡਾ ਬਹੁਤ ਨੁਕਸਾਨ। ਜਦੋਂ ਬੰਦਾ ਕਰਦਾ ਉਦੋਂ ਕੁਝ ਗੱਲਾਂ ਦਾ ਪਤਾ ਲੱਗਦਾ, ਕੁਝ ਗੱਲਾਂ ਦਾ ਉਦੋਂ ਪਤਾ ਲੱਗਦਾ ਜਦੋਂ ਬੰਦਾ ਨਸ਼ਾ ਛੱਡ ਦਿੰਦਾ ਵੀਰੋ, ਠੀਕ ਆ। ਤੇ ਇਸ ਲਈ ਮੇਰਾ ਭਰਾ ਨਸ਼ਾ ਨਾ ਕਰੋ, ਠੀਕ ਆ। ਮਿਹਨਤ ਲਾਓ ਮੇਰਾ ਭਰਾ, ਕਬੱਡੀ ਦੇ ਖੇਲੋ, ਫੁੱਟਬਾਲ, ਬੈਟ ਬਾਲ ਖੇਲੋ, ਠੀਕ ਆ। ਤੇ ਬਾਕੀ ਤੁਹਾਡੀ ਓਕੇ ਭਾਜੀ। ਤੇ ਬਾਕੀ ਤੁਸੀਂ ਆਪ ਸਮਝਦਾਰ ਆ, ਆਪਾਂ ਸਮਝਾਉਣ ਵਾਲੇ ਹੁੰਦੇ ਕੌਣ ਆ, ਠੀਕ ਆ। ਆਪਾਂ ਤਾਂ ਇੰਨਾ ਕਹਿ ਸਕਦੇ ਜਿੰਨੇ ਵੀਰ ਸਾਨੂੰ ਦੇਖਦੇ ਆ ਉਹ ਨਸ਼ੇ ਪੱਤੇ 'ਚ ਨਾ ਪੈਣ ਹਨਾ। ਜਿਹੜੀ ਚੀਜ਼ ਰੋਂਗ ਆ ਉਹ ਰੋਂਗ ਹੀ ਆ ਵੀਰੋ, ਠੀਕ ਆ। ਬਾਕੀ ਸਾਡੇ ਬਾਈ ਇੱਥੇ ਖੇਡ ਰਹੇ ਆ ਸਾਰੇ ਹਨਾ। ਏਦਾਂ ਦੇਖੋ ਮੁੰਡੇ ਮਿਹਨਤ ਇੱਕ ਸਹੀ ਹੈ ਇਹ ਵੀ ਇੱਕ ਤਰ੍ਹਾਂ ਦੀ, ਠੀਕ ਆ, ਸਰੀਰ ਨੂੰ ਹਿਲਾਉਣਾ ਹਨਾ। ਬਾਕੀ ਤੁਸੀਂ ਸਮਝਦਾਰ ਆ, ਇੱਥੇ ਨਿਆਣੇ ਵੀ ਆਉਂਦੇ ਆ, ਬੈਟ ਬਾਲ ਵਗੈਰਾ ਖੇਡਦੇ ਆ ਸਾਰੇ ਹਨਾ। ਤੇ ਉਹ ਚੀਜ਼ਾਂ 'ਚ ਪਾਓ, ਫੁੱਟਬਾਲ ਗੇਮ 'ਚ ਜਾਓ ਹਨਾ। ਜਿੰਨੇ ਵੀ ਨਵੇਂ ਮੁੰਡੇ ਆ ਜਿਹੜੇ ਪੜ੍ਹਦੇ ਆ, ਨਿਆਣੇ ਆ, 8 ਸਾਲਾਂ 10 ਸਾਲਾਂ ਦੇ ਆ ਹਨਾ ਜਾਂ 15, ਉਹ ਗੇਮ 'ਚ ਜਾਣ ਹਨਾ, ਗੇਮ ਵਾਲਾ ਧਿਆਨ ਹੋਵੇ ਉਹਨਾਂ ਦਾ। ਬਾਕੀ ਤਾਂ ਤੁਸੀਂ ਆਪ ਸਾਰਿਆਂ ਦੇ ਫੈਮਿਲੀ ਉਹ ਸਮਝਾਉਂਦੀ ਰਹਿੰਦੀ ਆ ਹਨਾ, ਠੀਕ ਆ ਹਨਾ। ਬਾਕੀ ਤੁਸੀਂ ਟਾਇਰ ਵਗੈਰਾ ਵੀ ਚੱਕਦੇ ਚੁੱਕਦੇ ਆ, ਠੀਕ ਆ, ਸਾਈਡ ਤੇ ਕਰ ਦਿੰਦੇ ਆ ਹਨਾ। ਆਹ ਮੁੰਡਾ ਲੈਣ ਗਿਆ ਫੁੱਟਬਾਲ। ਬਾਕੀ ਦੇਖੋ। ਇਹ ਸੀ ਵੀਰੋ ਸਾਡੇ ਪਿੰਡ ਦਾ ਕਲੱਬ, ਠੀਕ ਆ। ਨਾਲ ਮੁੰਡੇ ਖੇਡ ਰਹੇ ਸੀ ਫੁੱਟਬਾਲ ਵਗੈਰਾ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ, ਠੀਕ ਆ। ਤੇ ਇਹ ਇਦਾਂ ਨਸ਼ੇ ਪੱਤਿਆਂ ਤੋਂ ਮੁੰਡੇ ਦੂਰ ਰਹਿੰਦੇ ਆ, ਠੀਕ ਆ। ਤੇ ਜਿਹੜੇ ਗੇਮ ਵਾਲਾ ਆ, ਕਈ ਬੰਦੇ ਨਿਆਣੀ ਉਮਰ ਦੇ ਵਿੱਚ ਗੇਮ ਵਾਲਾ ਪੈ ਜਾਂਦੇ ਆ, ਠੀਕ ਆ, ਉਹ ਤੁਹਾਨੂੰ ਪਤਾ ਹੀ ਆ ਫੇਰ ਹਨਾ। ਸਕੂਲਾਂ ਦੇ ਵਿੱਚ ਜਿੰਨੇ ਵੀ ਨਿਆਣੇ ਪੜ੍ਹਦੇ ਆ ਉਹਨਾਂ ਦੀ ਕੋਈ ਤਾਂ ਕੋਈ ਮੇਰੇ ਹਿਸਾਬ ਨਾਲ ਗੇਮ ਹੋਣੀ ਜ਼ਰੂਰੀ ਆ, ਕਿਉਂਕਿ ਤੁਹਾਨੂੰ ਪਤਾ ਜਿਹੜੇ ਮੁੰਡੇ ਗੇਮ ਗੂਮ ਰੱਖਦੇ ਆ ਜਾਂ ਕੁੜੀਆਂ ਗੇਮ ਰੱਖਦੀਆਂ, ਉਹਨਾਂ ਨੂੰ ਨੌਕਰੀ ਵਗੈਰਾ ਮਿਲਣੀ ਸੌਖੀ ਹੋ ਜਾਂਦੀ ਆ, ਹਨਾ। ਤੇ ਇਸ ਲਈ ਜਿਹੜੇ ਨਿਆਣੇ ਪੜ੍ਹਦੇ ਆ, ਉਹ ਕੋਈ ਗੇਮ ਖੇਲਣ, ਠੀਕ ਆ, ਤੇ ਚਾਹੇ ਕੋਈ ਵੀ ਖੇਡ ਲੈਣ, ਹਨਾ, ਫੁੱਟਬਾਲ ਵਗੈਰਾ ਹੋਇਆ, ਹਾਕੀ ਹੋਈ, ਬੈਟ ਬਾਲ ਵਗੈਰਾ ਹੋਇਆ, ਕਬੱਡੀ ਹੋਈ, ਹਨਾ। ਤੇ ਖੇਡ ਇਹਨਾਂ ਨਾਲ ਜਾਣੀ ਕਿ ਕਿਸੇ ਗਰੁੱਪ ਨਾਲ ਜਦੋਂ ਸਕੂਲ ਦੇ ਵਿੱਚ ਹੁੰਦੇ ਹਨਾ ਬਣੇ ਹੋ। ਤੇ ਬਾਕੀ ਤੁਸੀਂ ਦੱਸੋ ਕੀ ਕਹਿਣਾ ਇਸ ਮੈਟਰ ਤੇ, ਹਨਾ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਲੌਗ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਠੀਕ ਆ। ਤੁਹਾਡੇ ਲਈ ਆਪਾਂ ਬਣਾਉਂਦੇ ਆ, ਬਾਕੀ ਤੁਹਾਡੇ ਲਈ ਆਪਾਂ ਬਣਾਉਂਦੇ ਆ ਤੇ ਬਾਕੀ ਤੁਹਾਨੂੰ ਪਤਾ ਹੀ ਆ, ਹਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।